ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਅਬੋਹਰ ਦੇ ਪਿੰਡ ਖਾਟੂਆਂ ਵਿੱਚ ਅੱਜ ਇੱਕ ਜੰਗਲੀ ਜਾਨਵਰ ਵੇਖਿਆ ਗਿਆ। ਕੁਝ ਲੋਕਾਂ ਨੇ ਉਸ ਨੂੰ ਸ਼ੇਰ ਵਰਗਾ ਦੱਸਿਆ ਤਾਂ ਪਿੰਡ ਖਾਟੂਆਂ ਦੇ ਵਿੱਚ ਹੋਕਾ ਲਗਵਾਇਆ ਗਿਆ। ਸ਼ੇਰ ਵਰਗਾ ਜਾਨਵਰ ਪਿੰਡ ਵਿੱਚ ਹੋਣ ਦੀ ਖਬਰ ਨਾਲ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਲੋਕਾਂ ਨੇ ਇਸ ਦੀ ਸੂਚਨਾ ਜੰਗਲੀ ਜੀਵ ਰੱਖਿਆ ਮਹਿਕਮੇ ਨੂੰ ਦਿੱਤੀ ਤਾਂ ਟੀਮ ਪਿੰਡ ਵੱਲ ਰਵਾਨਾ ਹੋਈ। ਪਿੰਡ ਪਹੁੰਚ ਕੇ ਟੀਮ ਨੇ ਖੇਤਾਂ ਵਿੱਚ ਇੱਕ ਜਾਨਵਰ ਦਾ ਪੰਜਾ ਤਾਂ ਦਿਖਾਈ ਦਿੱਤਾ, ਪਰ ਮਹਿਕਮੇ ਦੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਾਂਚ ਤੋਂ ਬਾਅਦ ਕੁਝ ਕਿਹਾ ਜਾ ਸਕਦਾ ਹੈ, ਪਰ ਜੋ ਪੰਜਾ ਦਿਖਾਈ ਦਿੱਤਾ ਉਹ ਸ਼ੇਰ ਦਾ ਨਹੀਂ ਹੈ। ਉਧਰ ਪਿੰਡ ਵਾਸੀਆਂ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਸ਼ੇਰ ਵੇਖਿਆ ਸੀ। ਇਸ ਪਿੰਡ ਵਾਸੀਆਂ ਮੁਤਾਬਕ ਜੋ ਜਾਨਵਰ ਉਹਨਾਂ ਨੇ ਵੇਖਿਆ ਉਹ ਸ਼ੇਰ ਸੀ। ਜਿਸ ਦੇ ਖੇਤਾਂ ਵਿੱਚ ਜਾਨਵਰ ਵੇਖਿਆ ਗਿਆ, ਉਸ ਦੇ ਮਾਲਕ ਨੇ ਦੱਸਿਆ ਕਿ ਸੂਚਨਾ ਦੇ ਆਧਾਰ ਤੇ ਜੰਗਲੀ ਜੀਵ ਰੱਖਿਆ ਮਹਿਕਮੇ ਨੂੰ ਉਹਨਾਂ ਨੇ ਸੂਚਿਤ ਕੀਤਾ ਸੀਗਾ। ਉਸ ਤੋਂ ਬਾਅਦ ਮੁਲਾਜ਼ਮ ਆਪਣੀ ਜਾਂਚ ਕਰ ਰਹੇ ਨੇ, ਪਰ ਮੁਲਾਜ਼ਮਾਂ ਨੇ ਸ਼ੇਰ ਵਰਗਾ ਕੋਈ ਜਾਨਵਰ ਹੋਣ ਦੀ ਸੰਭਾਵਨਾ ਤੋਂ ਵੀ ਇਨਕਾਰ ਕੀਤਾ। ਉਹਨਾਂ ਨੇ ਕਿਹਾ ਕਿ ਜੋ ਪੰਜੇ ਵੇਖੇ ਗਏ ਉਹ ਕੁੱਤਿਆਂ ਦੇ ਸੀ। ਉਹਨਾਂ ਨੇ ਲੋਕਾਂ ਨੂੰ ਨਾ ਡਰਨ ਦੀ ਸਲਾਹ ਦਿੱਤੀ ਹੈ।
ਭਾਈ ਆਪਣਾ?
ਸੋਹਣ ਸਿੰਘ।
ਕਿੱਥੋਂ ਦੇ ਵਾਸੀ ਹੋ?
ਬਸ ਹੁਣ ਤੇ ਇੱਥੇ ਹੀ ਰਹਿੰਦੇ ਆ।
ਹੂੰ। ਕੀ ਵੇਖਿਆ ਤੁਸੀਂ ਬਾਗ ਦੇ ਵਿੱਚ ਜੀ?
ਬਸ ਸ਼ੇਰ ਦੇਖਾ ਜੀ।
ਹੂੰ।
ਇੱਥੋਂ ਅਸੀਂ ਆ ਰਹੇ ਕੰਮ ਕਰਨ, ਤੜਕੇ ਨੌ ਵਜੇ ਦੇ ਆਏ ਆ।
ਹੂੰ।
ਤੇ ਇੱਥੋਂ ਜੋ ਛਾਲ ਮਾਰੀ ਤੇ ਅਸੀਂ ਟੱਪ ਗਏ, ਭੱਜ ਗਏ ਆ।
ਹੂੰ।
ਤੇ ਇੱਥੇ ਇਹਨੂੰ ਰਾਹ ਨੂੰ ਭੱਜ ਗਏ।
ਹੂੰ। ਕਿੱਡਾ ਕੁ ਵੱਡਾ ਸੀਗਾ?
ਬਾਬਾ ਇਤਨਾ ਸਾਰਾ ਸੀ।
ਹੂੰ।
ਤੁਸੀਂ ਕਿੱਥੇ ਖੜੇ ਸੀ?
ਅਸੀਂ ਇੱਥੋਂ ਟੱਪੇ, ਅਸੀਂ ਟੱਪ ਗਏ ਅੱਗੇ। ਇੱਥੋਂ ਮਾਰੀ ਛਾਲ ਤਾਂ ਇਹਨੂੰ ਇਹਨੂੰ ਬਾਹਰ ਨੂੰ ਵੜ ਗਏ ਇਹਨੂੰ। ਇਹ ਇਹਨੂੰ ਟੱਪ ਗਿਆ ਜੀ।
ਹੁਲੀਆ ਕਿਸ ਹੁਲੀਆ ਕਿਸ ਤਰ੍ਹਾਂ ਦਾ ਦਾ ਸੀ?
ਇਹ ਪੂਰਾ ਜਿਹਾ ਸੀ।
ਹੂੰ। ਆਪਣਾ?
ਮੇਰਾ ਨਾਮ ਸੋਮਨਾਥ ਹੈ ਜੀ।
ਜੀ, ਇਹ ਤੁਹਾਡਾ ਖੇਤ ਹੈ?
ਹਾਂਜੀ, ਆਪਣਾ ਖੇਤ ਹੈ।
ਕੀ ਅਹ, ਘਟਨਾ ਵਾਪਰੀ, ਕੀ ਸੂਚਨਾ ਮਿਲੀ ਸੀ ਤੁਹਾਨੂੰ?
ਉਹ ਸਵੇਰ ਮੈਂ ਆਇਓ ਖੇਤ, ਜਦ ਸਾਢੇ ਕੁ ਨੌ ਵਜੇ ਖੇਤ ਮੈਂ ਆਇਓ, ਮੇਰਾ ਬੰਦਾ ਰੱਖੜਾ ਦੋ ਸੋਹਣ ਸਿੰਘ ਰਾਮ ਕਰ ਅੰਤੇ ਮੰਨ ਗਿਆ ਤਾਂ ਸ਼ੇਰ ਆ ਗਿਆ।
ਹੂੰ।
ਮੈਂ ਸੁਬਾਹ ਦੇਖਿਓ, ਬੜਾ ਘਬਰਾਇਆ ਵੀ ਖੈਰ ਅਬ ਰੱਬ ਜਾਣਾ ਵੀ ਮੈਂ ਦੇਖਿਓ ਸ਼ੇਰ ਹੋ ਕੋਈ ਮੋਟੋ ਹੋਰ ਜਾਨਵਰ ਹੋ, ਕੁੱਤੋ ਹੋ, ਪਰ ਬੇ तो क्या भी शेर ही हो।
ਹੂੰ। ਹੂੰ।
अब देख के घबराइडा पूरा। मैं आयो बन बैठा बैठा ले कोठा करना, फिर बैठाए रखो, चाह पानी पियाई, फिर साग वे सेट सा होया। फिर वन विभाग ते तलाह करी और फिर वह टीम आई है, वहाँ छानबीन करी है सारा। बे क्या भी कोई सी शेर वाली गल को नहीं।
तो लोगों में किस तरह का माहौल हो भी सब देखा जाए तो?
वो देखे जाए चलो महकमा वाला तो क्या भी को नहीं, फिर भी आपको चौकस रहो।
हम्म।
उसका कहना भी बंदा कहना बस सच्ची भी होया, पर अभी इतनी घबराने वाली गल को नहीं।
हम्म।
बाकी आपको कोई खेत में जिया फिर है कोई जिम्मेदार या और आओ चौकस रहो।
ठीक। ठीक।
ਖਾਟੂਆਂ ਪਿੰਡ 'ਚ ਸੂਚਨਾ ਮਿਲੀ ਸੀ ਜੀ ਵੀ ਅ, ਬਾਗ ਦੇ ਵਿੱਚ ਸ਼ੇਰ, ਜੰਗਲੀ ਜਾਨਵਰ ਸ਼ੇਰ ਆ ਗਿਆ ਤੇ ਵੀ ਅਸੀਂ ਸਾਰੀ ਟੀਮ ਨੂੰ ਨਾਲ ਲੈ ਕੇ, ਮੈਂ ਬਲਾਕ ਬਲਾਕ ਅਫਸਰ ਮਨਜੀਤ ਸਿੰਘ, ਸਾਰੀ ਟੀਮ ਨੂੰ, ਕੁਲਵੰਤ ਸਿੰਘ ਬਲਾਕ ਅਫਸਰ, ਅਸੀਂ ਇੱਥੇ ਆਏ ਸਾਂ।
ਹੂੰ।
ਅਸੀਂ ਸਾਰੇ ਬਾਗ ਦੇ ਵਿੱਚ ਇਨਕੁਆਇਰੀ ਕੀਤੀ, ਸਾਨੂੰ ਮਤਲਬ ਕੋਈ ਸ਼ੇਰ ਨਾਂ ਦਾ ਨਹੀਂ ਨਹੀਂ ਲੱਭਾ ਇੱਥੇ ਕੋਈ ਵੀ।
ਠੀਕ।
ਪੈਰ ਪੈਰ ਵੀ ਵੇਖੇ, ਪੈਰ ਵੀ ਸਾਨੂੰ ਨਹੀਂ ਮਤਲਬ ਉਹਦੇ ਦਿਸੇ, ਕੁੱਤਿਆਂ ਦੇ ਪੈਰ ਲੱਗੇ ਆ।
ਹੂੰ।
ਸ਼ੇਰ ਦਾ ਪੈਰ ਚੌੜਾ ਹੁੰਦਾ, ਤਿੱਖਾ ਨਿਹੁੰਦਰਾਂ ਤਿੱਖੀਆਂ ਹੁੰਦੀਆਂ ਨੇ, ਵਜਨ ਹੁੰਦਾ ਸ਼ੇਰ 'ਚ, ਉਹ ਮਤਲਬ ਉਹਦੇ ਭਾਰ ਨਾਲ ਖੁੱਭਦਾ ਜਾਂਦਾ ਪੈਰ, ਥਾਂ ਮਤਲਬ ਪੱਟੀ ਜਾਂਦੀ ਜਿੱਥੇ ਰੱਖਦਾ। ਸਾਨੂੰ ਮਤਲਬ ਇਹੋ ਜਿਹੀ ਕੋਈ ਨਿਸ਼ਾਨੀ ਮਿਲੀ ਨਹੀਂ।
ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਸੀਗਾ? ਦੱਸਿਆ ਜਾ ਰਿਹਾ ਕਿ ਇੱਕ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ, ਕੋਈ ਇਸ ਤਰ੍ਹਾਂ ਦਾ ਸੀਗਾ?
ਹਾਂ, ਹੁੰਦਾ ਹੀ ਹੈ, ਜਦੋਂ ਮਤਲਬ ਗੱਲ ਫੈਲ ਜਾਵੇ ਤਾਂ ਲੋਕ ਡਰਦੇ ਆ, ਪਰ ਤਾਂ ਹੀ ਅਸੀਂ ਆਣ ਕੇ ਸਾਰੇ ਬਾਗ ਦੀ ਮਤਲਬ ਪੜਤਾਲ ਕੀਤੀ, ਸਾਨੂੰ ਮਤਲਬ ਇੱਥੇ ਕੋਈ ਜਾਨਵਰ ਨਹੀਂ ਦਿਸਿਆ।
ਹੂੰ ਲੋਕਾਂ ਨੂੰ ਕੀ ਅਪੀਲ ਕਰੋਗੇ ਸਰ ਇਸ ਤਰ੍ਹਾਂ ਦੇ ਜੀ?
ਅਸੀਂ ਲੋਕਾਂ ਨੂੰ ਇਹ ਅ, ਅਪੀਲ ਕਰਾਂਗੇ ਵੀ ਬੰਦੇ ਵੇਖਣ ਵਾਲਿਆਂ ਨੂੰ ਭੁਲੇਖਾ ਵੀ ਲੱਗ ਸਕਦਾ, ਕੋਈ ਵ- ਜਾਨਵਰ ਹੋਰ ਵੀ ਹੋ ਸਕਦਾ, ਕੋਈ ਕੁੱਤਾ ਵੀ ਵੱਡਾ ਹੋ ਸਕਦਾ, ਵੀ ਤਾਂ ਕਰਕੇ ਵੀ ਇਹ ਕੋਈ ਇਹ ਇਹਦੇ ਤੋਂ ਇਸ ਸੂਚਨਾ ਤੋਂ ਡਰੋ ਨਾ, ਅਜੇ ਕੋਈ ਕਨਫਰਮ ਨਹੀਂ ਹੈਗਾ।
ਹੂੰ ਤੇ, ਅ, ਸਰ ਕੋਈ ਮੁਨਾਦੀ ਵੀ ਕਰਾਈ ਗਈ ਸੀ ਪਿੰਡ ਦੇ ਵਿੱਚ, ਸੁਣ ਚ ਆ ਰਿਹਾ?
ਪਿੰਡ 'ਚ ਸੁਣਨ 'ਚ ਆਇਆ ਸਾਨੂੰ ਵੀ ਇਹਨਾਂ ਨੇ ਸਪੀਕਰ ਦੇ ਵਿੱਚ ਆਵਾਜ਼ ਮਰਵਾਈ ਸੀ ਵੀ ਇਸ ਤਰ੍ਹਾਂ ਬਾਗ ਦੇ ਵਿੱਚ ਸ਼ੇਰ ਏ।
ਹੂੰ।